ਪੰਜਾਬ ਵਿੱਚ ਭਾਰੀ ਬਰਸਾਤ ਹੋਣ ਕਰਕੇ ਹਰ ਪਾਸੇ ਤਬਾਹੀ ਮੱਚੀ ਹੋਈ ਹੈ ਤੇ ਹੜ੍ਹ ਦੇ ਆਸਾਰ ਪੈਦਾ ਕਰਕੇ ਰੱਖ ਦਿੱਤੇ ਨੇ। ਹਰ ਕੋਈ ਇੱਕ ਦੂਜੇ ਦੀ ਮਦਦ ਲਈ ਅੱਗੇ ਆ ਰਿਹਾ ਹੈ। ਇਸੇ ਤਰ੍ਹਾਂ ਹੀ ਅ, ਹਲਕਾ ਸੰਗਰੂਰ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਆਪਣੀ ਟੀਮ ਦੇ ਨਾਲ ਪਿੰਡ ਲੱਖੇਵਾਲ ਦੇ ਵਾਸੀਆਂ ਦੇ ਸਹਿਯੋਗ ਦੇ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਚਾਰੇ ਤੇ ਸਮੱਗਰੀ ਦੇ ਟਰੱਕ ਟਰਾਲੀਆਂ ਲੈ ਕੇ ਸੁਲਤਾਨਪੁਰ ਲੋਧੀ ਵਿਖੇ ਪੁੱਜੇ, ਜਿੱਥੇ ਉਹਨਾਂ ਨੇ ਲੋਕਾਂ ਦਾ ਹਾਲ ਚਾਲ ਜਾਣਿਆ। ਇਸ ਮੌਕੇ ਉਹਨਾਂ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਇੱਕ ਮਹੀਨੇ ਦੀ ਤਨਖਾਹ ਹੜ੍ਹ ਪ੍ਰਭਾਵਿਤ ਹੜ੍ਹ ਪੀੜਤਾਂ ਲਈ ਦਾਨ ਕੀਤੀ ਹੈ ਤੇ ਅੱਗੇ ਤੋਂ ਵੀ ਹ- ਅੱਗੇ ਹੋ ਕੇ ਮਦਦ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਇਸ ਸੰਕਟ ਦੀ ਘੜੀ ਵਿੱਚ ਇਕਜੁੱਟ ਹੋ ਕੇ ਸਾਨੂੰ ਸਾਰਿਆਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ। ਉਹਨਾਂ ਇਸ ਮਦਦ ਲਈ ਪਿੰਡ ਲੱਖੇਵਾਲ ਦੇ ਵਾਸੀਆਂ ਅਤੇ ਆਪਣੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਅੱਜ ਬਾਊਪੁਰ ਮੰਡ ਏਰੀਏ ਦੇ ਵਿੱਚ ਸਾਡੇ ਸਤਿਕਾਰਯੋਗ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਸਾਹਿਬ ਨਾਲ ਖੜੇ ਅੱਜ ਇੱਥੇ ਪਹੁੰਚੇ ਆ। ਮੇਰੀ ਸਾਰੇ ਹਲਕੇ ਦੀ, ਇਲਾਕੇ ਦੀ ਜਿਹੜੀ ਟੀਮ ਆਈ ਹੈ, ਕਿਉਂਕਿ ਪੰਜਾਬ ਜਿਹੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਅੱਜ ਹਰ ਬੰਦਾ ਜਿਹੜਾ ਉਸ ਸਥਿਤੀ ਨੂੰ ਦੇਖ ਕੇ ਅੱਜ ਉਹਦੇ ਸੁਭਾਵਿਕ ਅੰਦਰੋਂ ਮਨ ਦੇ ਵਿੱਚੋਂ ਜਿਹੜੀ ਇੱਕ ਭੁੱਬ ਨਿਕਲਦੀ ਹੈ। ਤੇ ਅੱਜ ਹਰ ਬੰਦਾ, ਕਿਉਂਕਿ ਪੰਜਾਬੀ ਨੇ ਜਿਹੜੇ ਕਹਿੰਦੇ ਨੇ ਸਾਡਾ ਇਤਿਹਾਸ ਹੈ ਬਹੁਤ ਮਹਾਨ ਹੈ ਔਰ ਪੰਜਾਬ ਦੇ ਜਾਇਆਂ ਨੂੰ ਨਿੱਤ ਮੁਹਿੰਮਾਂ ਨੇ। ਸੋ ਜਦੋਂ ਵੀ ਕਿਤੇ ਅ, ਪੂਰੇ ਮੁਲਕ ਦੇ ਵਿੱਚ ਲੋੜ ਪਈ ਹੈ ਤਾਂ ਪੰਜਾਬ ਨੇ ਪਹਿਲ ਕੀਤੀ ਹੈ ਤੇ ਅੱਜ ਪੰਜਾਬ ਦੇ ਵਿੱਚ ਉਹ ਹਾਲਾਤ ਬਣੇ ਨੇ ਤਾਂ ਹਰ ਪੰਜਾਬੀ ਦਿਲੋਂ ਹਮਦਰਦੀ ਕਰਦਾ ਤੇ ਹਰ ਤਰ੍ਹਾਂ ਦਾ ਜੋ ਤਿਲ ਫੁੱਲ ਇਕੱਠਾ ਹੁੰਦਾ ਉਹ ਸਾਰੇ ਅੱਜ ਇੱਥੇ ਸਹਿਯੋਗ ਦੇ ਲਈ ਆਉਂਦੇ ਨੇ। ਸੋ ਅੱਜ ਪਿਛਲੇ ਦਿਨੀਂ ਬਾਬਾ ਜੀ ਨਾਲ ਵੀ ਗੱਲ ਹੋਈ ਸੀਗੀ। ਅੱਜ ਅਸੀਂ ਇੱਥੇ ਸਾਡੇ ਜਿਹੜੀ ਸੰਗਤ ਆ ਪਿੰਡਾਂ ਚੋਂ ਪੰਚ ਸਰਪੰਚ, ਸਾਡੇ ਜਿਹੜੇ ਅ, ਨਗਰ ਕੌਂਸਲ ਦੇ ਪ੍ਰਧਾਨ ਜੀ, ਸਾਰੇ ਸਾਥੀ ਟੀਮ ਪਹੁੰਚੀ ਹੈ ਤੇ ਜ਼ਰੂਰਤ ਦੇ ਅਨੁਸਾਰ ਅੱਜ ਅਸੀਂ ਤਕਰੀਬਨ ਪੰਜ ਗੱਡੀਆਂ ਜਿਹੜੇ ਪੰਜ ਟਰੱਕ ਨੇ ਜਿਹੜੇ ਉਹ ਅ, ਰਸਦ ਵੀ ਲੈ ਕੇ ਆਏ, ਰਾਸ਼ਨ ਵੀ ਲੈ ਕੇ ਆਏ ਤੇ ਅ, ਪਸ਼ੂਆਂ ਦੇ ਲਈ ਜਿਹੜਾ ਚਾਰੇ ਦੀਆਂ ਜਿਹੜੀਆਂ ਗੱਠਾਂ ਨੇ ਉਹ ਵੀ ਲੈ ਕੇ ਆਏ ਹਾਂ। ਔਰ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹ ਅ, ਜਿਹੜਾ ਸਮਾਂ ਹੈ, ਉਹ ਇਹ ਤਾਂ ਹੈ ਨਹੀਂ ਕੋਈ ਕਿ ਅੱਜ ਪੰਜ ਸੱਤ ਦਿਨਾਂ ਦੇ ਵਿੱਚ ਇਹ ਜਿਹੜਾ ਠੀਕ ਹੋ ਜਾਊਗਾ। ਜਿਹੜੇ ਲੋਕ ਅੱਜ ਬੇਘਰ ਹੋਏ ਨੇ, ਜਿਨ੍ਹਾਂ ਦੇ ਲੋਕਾਂ ਦੇ ਘਰ ਢਹੇ ਨੇ, ਅੱਜ ਬੇਘਰ ਹੋਏ ਬੈਠੇ ਆ, ਇਹ ਤਕਰੀਬਨ ਮੈਨੂੰ ਲੱਗਦਾ ਵੀ ਆਉਣ ਵਾਲੇ ਛੇ ਮਹੀਨਿਆਂ ਤੱਕ ਉਹਨਾਂ ਦੀ ਜਿਹੜੀ ਗੱਡੀ ਆ ਦੁਬਾਰਾ ਲੀਹੇ ਜਿਹੜੀ ਚੜੂਗੀ ਤੇ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਉਹਨੂੰ ਆਪਾਂ ਚੜਾਵਾਂਗੇ। ਸਰਕਾਰ ਦੇ ਪੱਖੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ, ਸਾਡੀ ਸਾਰੀ ਲੀਡਰਸ਼ਿਪ ਦੇ ਵੱਲੋਂ ਜਿੱਥੇ ਕਿਤੇ ਸਾਡੀ ਡਿਊਟੀ ਲੱਗਦੀ ਹੈ ਉੱਥੇ ਵੀ ਖੜ੍ਹੇ ਹਾਂ ਤੇ ਇਨਸਾਨੀਅਤ ਦੇ ਨਾਂ ਤੇ ਅਸੀਂ, ਕਿਉਂਕਿ ਬਾਬਾ ਜੀ ਲਗਾਤਾਰ ਇਸ ਏਰੀਏ ਦੇ ਵਿੱਚ, ਇਸ ਇਲਾਕੇ ਦੇ ਵਿੱਚ ਸੇਵਾ ਕਰਦੇ ਆ, ਤਾਂ ਜਿੱਥੇ ਕਿਤੇ ਸਾਡੀ ਜਿਹੜੀ ਡਿਊਟੀ ਲਾਉਂਗੇ, ਲੋਕੀ ਆਪਣੇ ਘਰਾਂ ਦੇ ਵਿੱਚ ਜਾਣ, ਪਾਣੀ ਦਾ ਜਿਹੜਾ ਵਹਾਅ ਜਿਹੜਾ ਉਹ ਘਟੇ ਤੇ ਉਹ ਆਪਣੇ ਘਰਾਂ 'ਚ ਜਾਣ, ਤੇ ਜਿੱਥੇ ਤੁਸੀਂ ਸਾਡੀ ਡਿਊਟੀ ਲਾਉਂਗੇ ਉਹਨਾਂ ਦੇ ਘਰਾਂ ਦੇ ਜਾਣ ਉਪਰੰਤ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਆ, ਮੈਂ ਆਪਣੇ ਪੂਰੇ ਇਲਾਕੇ ਦੇ ਵੱਲੋਂ, ਹਲਕਾ ਸੰਗਰੂਰ ਦੇ ਵੱਲੋਂ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਕਰਨ ਦੇ ਲਈ ਆਵਾਂਗੇ। ਅਸੀਂ ਵਡਭਾਗੇ ਹੋਵਾਂਗੇ ਕਿ ਇਸ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੀ ਜਿਹੜੀ ਮਦਦ ਕਰੀਏ। ਬਹੁਤ ਬਹੁਤ ਧੰਨਵਾਦ।